ਇਹ ਅੰਦਰ ਹੀ ਲਿਆਂਦੀ ਹੁੰਦੀ ਸੀ।
ਦੇਖੋ, ਮੈਂ ਸਮਝਦਾ ਕਿ ਢੀਂਡਸਾ ਸਾਹਿਬ ਦਾ ਦਹਾਕਿਆਂ ਲੰਬਾ ਸਿਆਸੀ ਸਫ਼ਰ ਪੰਜਾਬ ਤੇ ਖਾਸ ਤੌਰ ਤੇ ਅਕਾਲੀ ਦਲ ਦੇ ਲਈ ਬਹੁਤ ਵੱਡੀ ਦੇਣ ਰਹੀ ਹੈ ਉਹਨਾਂ ਦੀ। ਔਰ ਜਦੋਂ ਇਹੋ ਜਿਹੀਆਂ ਪਰਸਨੈਲਿਟੀਜ਼, ਇਹੋ ਜਿਹੀਆਂ ਸੁਲਝੇ ਔਰ ਤਜਰਬੇਕਾਰ ਲੋਕ ਸਮਾਜ ਦੇ ਵਿੱਚੋਂ ਜਾਂਦੇ ਨੇ ਤੇ ਫਿਰ ਸਮਾਜ ਨੂੰ ਵੀ ਔਰ ਰਾਜਨੀਤੀ ਨੂੰ ਵੀ ਘਾਟਾ ਵੱਡਾ ਪੈਂਦਾ। ਸੋ ਪਰਿਵਾਰ ਦੇ ਨਾਲ ਸੰਵੇਦਨਾ ਹੈ, ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਬਹੁਤ ਹੀ ਦੁਖਦਾਈ ਜਿਹੜਾ ਹੋਇਆਗਾ, ਪੂਰੇ ਪੰਜਾਬ ਨੂੰ ਬਹੁਤ ਦੁੱਖ ਆ, ਸਾਰੇ ਲੋਕਾਂ ਨੂੰ ਬਹੁਤ ਦੁੱਖ ਆ। ਬੜਾ ਲੰਬਾ ਅਰਸਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੇ ਦੇਸ਼ ਦੀ, ਪੰਜਾਬ ਦੀ ਰਾਜਨੀਤੀ ਕੀਤੀ ਆ। ਇੱਕ ਬਹੁਤ ਹੀ, ਮੈਂ ਸਮਝਦਾ, ਸ਼ਰੀਫ ਵਿਅਕਤੀ ਜਿਹੜਾ ਉਹ ਇਸ ਜਹਾਨ ਤੋਂ ਚਲਿਆ ਗਿਆ। ਸਾਨੂੰ ਸਾਰਿਆਂ ਨੂੰ ਅਫਸੋਸ ਆ ਔਰ ਮੈਂ ਤਾਂ ਇਹੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਉਹਨਾਂ ਦੇ ਪਰਿਵਾਰ ਨੂੰ ਔਰ ਸਾਨੂੰ ਸਾਰਿਆਂ ਨੂੰ ਸ਼ਕਤੀ ਦੇਣ ਕਿ ਅਸੀਂ ਸਾਰੇ ਜਣੇ ਭਾਣਾ ਮੰਨ ਸਕੀਏ।
ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ।
ਬੜੇ ਦੁੱਖ ਦੀ ਘੜੀ ਹੈ ਢੀਂਡਸਾ ਪਰਿਵਾਰ ਲਈ, ਉਹਨਾਂ ਦੇ ਚਾਹੁਣ ਵਾਲਿਆਂ ਲਈ ਤੇ ਸਾਰੇ ਇਲਾਕਾ ਵਾਸੀਆਂ ਲਈ, ਕਿਉਂਕਿ ਸਾਡੇ ਇਸ ਸੰਗਰੂਰ ਇਲਾਕੇ ਦੇ ਬਹੁਤ ਸਤਿਕਾਰਤ ਲੀਡਰ ਸੀ, ਸਾਰੇ ਉਹਨਾਂ ਦਾ ਸਤਿਕਾਰ ਕਰਦੇ ਸੀ ਤੇ ਬੜਾ ਲੰਬਾ ਸਮਾਂ ਉਹਨਾਂ ਨੇ ਇਸ ਇਲਾਕੇ ਦੀ ਜਿਹੜੀ ਸੇਵਾ ਹੈ ਉਹ ਕੀਤੀ ਹੈ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਸਕੇ ਸੰਬੰਧੀਆਂ ਨਾਲ ਅਸੀਂ ਦੁੱਖ ਸਾਂਝਾ ਕਰਨ ਲਈ ਇੱਥੇ ਪਹੁੰਚੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿੱਥੇ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਤੇ ਨਿਵਾਸ ਬਖਸ਼ੇ, ਉੱਥੇ ਸਾਰੇ ਜਿਹੜੇ ਉਹਨਾਂ ਦੇ ਚਾਹੁਣ ਵਾਲੇ ਆ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।